ਲੋਕਾਂ ਨੂੰ ਜਾਗਰੂਕ ਕਰਨਾ ਵੋਟਾਂ ਦੇ ਪ੍ਰਤੀ, ਉਹ ਜ਼ਿੰਮੇਵਾਰੀ ਜ਼ਿਲ੍ਹਾ ਪੱਧਰ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪ੍ਰੀਤਇੰਦਰ ਸਿੰਘ ਕੋਹਲੀ ਜੀ ਬਹੁਤ ਵਧੀਆ ਤੇ ਬਖੂਬੀ ਢੰਗ ਨਾਲ ਨਿਭਾ ਰਹੇ ਹੈ। ਕਿਉਂਕਿ ਇਲੈਕਸ਼ਨਾਂ ਦਾ ਸੀਗਾ ਤੇ ਇਸ ਕਰਕੇ ਮੈਂ ਪ੍ਰੀਤ ਜੀ ਨੂੰ ਕਿਹਾ ਕਿ ਤੁਸੀਂ ਕਾਈਂਡਲੀ ਸਟੂਡੈਂਟਸ ਨੂੰ ਮੋਟੀਵੇਟ ਜ਼ਰੂਰ ਕਰਿਓ, ਬੱਚਿਓ, ਆਪਾਂ ਵੋਟ ਜਿਹੜੀ ਹੈ ਜ਼ਰੂਰ ਪਾਵਾਂਗੇ, ਬਟ ਇਸ ਗੱਲ ਦਾ ਤੁਸੀਂ ਯਕੀਨ ਜਾਣਿਓ ਕਿ ਵੋਟ ਤਾਈਓ ਪੈਣੀ ਹੈ ਜੇ ਆਪਣਾ ਵੋਟ ਬਣਿਆ ਹੋਏਗਾ। So I would request everybody ਕਿ ਸ਼ੋਰ ਕਰ ਲਓ, ਚੈੱਕ ਕਰ ਲਓ ਕਿ ਜੇ ਆਪਣਾ ਵੋਟ ਨਹੀਂ ਹੈ ਤੇ ਬਣਵਾ ਲਓ। ਇਹ ਬਹੁਤ ਜ਼ਰੂਰੀ ਹੈ, ਨਹੀਂ ਤੇ ਆਪਾਂ ਵੋਟ ਦੇ ਹੱਕ ਦਾ ਇਸਤੇਮਾਲ ਨਹੀਂ ਕਰ ਸਕਾਂਗੇ।
ਚਲੋ, ਅੱਜ ਮੈਂ ਸਾਰੇ ਹੀ, ਸਿਰਫ ਤੁਸੀਂ ਨਹੀਂ ਜੋ ਛੇ ਖੜੇ ਆ, ਬਾਕੀ ਵੀ ਜਿੰਨੇ ਵੀ, ਸਿਰਫ ਸਟੂਡੈਂਟ ਨਹੀਂ, ਅਧਿਕਾਰੀ ਸਾਹਿਬਾਨ ਨਹੀਂ, ਪਲੀਜ਼ ਆਪਣੀ ਆਪਣੀ ਸੀਟ ਤੇ ਖੜੇ ਹੋਵੋ ਤੇ ਆਪਣਾ ਸੱਜਾ ਹੱਥ ਅੱਗੇ ਕਰੋ ਪਲੀਜ਼। ਇੱਕ ਪ੍ਰਣ ਦੁਹਰਾਉਂਗੇ। ਅਸੀਂ ਭਾਰਤ ਦੇ ਲੋਕਤੰਤਰ ਵਿੱਚ ਪੂਰਾ ਵਿਸ਼ਵਾਸ ਰੱਖਦੇ ਹੋਏ ਇਹ ਪ੍ਰਣ ਕਰਦੇ ਹਾਂ ਕਿ ਅਸੀਂ ਆਪਣੇ ਦੇਸ਼ ਦੀਆਂ ਲੋਕਤੰਤਰੀ ਪਰੰਪਰਾਵਾਂ ਕਾਇਮ ਰੱਖਾਂਗੇ, ਸੁਤੰਤਰ, ਨਿਰਪੱਖ ਅਤੇ ਚੋਣਾਂ ਦੇ ਮਾਨ ਬਰਕਰਾਰ ਰੱਖਦੇ ਹੋਏ ਹੋ ਕੇ ਧਰਮ, ਵਰਗ, ਸ਼ਾਂਤੀ, ਭਾਈਚਾਰੇ, ਭਾਸ਼ਾ ਜਾਂ ਕਿਸੇ ਹੋਰ ਲਾਲਚ ਦੇ ਪ੍ਰਭਾਵ ਤੋਂ ਬਿਨਾਂ ਚੋਣਾਂ ਵਿੱਚ ਆਪਣੇ ਵੋਟ ਦੇ ਹੱਕ ਦੀ ਵਰਤੋਂ ਕਰਾਂਗੇ।